ਪਠਾਨਕੋਟ ਦੇ ਮਾਡਲ ਟਾਊਨ ਮੁਹੱਲੇ ਵਿਖੇ ਬੀਤੀ ਰਾਤ ਉਸ ਵੇਲੇ ਅਫਰਾ ਤਫਰੀ ਮਚ ਗਈ, ਜਦੋਂ ਇੱਕ ਦੁਕਾਨ ਦੇ ਅੰਦਰੋਂ ਸਥਾਨਕ ਲੋਕਾਂ ਨੇ ਧੂੰਆਂ ਨਿਕਲਦਾ ਹੋਇਆ ਦੇਖਿਆ, ਜਿਸ ਦੀ ਜਾਣਕਾਰੀ ਦੁਕਾਨ ਦੇ ਮਾਲਕ ਨੂੰ ਵੀ ਦੇ ਦਿੱਤੀ ਗਈ ਤੇ ਉੱਥੇ ਹੀ ਫਾਇਰ ਬ੍ਰਿਗੇਡ ਨੂੰ ਵੀ ਇਸ ਬਾਰੇ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਦਮਕਲ ਵਿਭਾਗ ਦੇ ਕਰਮਚਾਰੀਆਂ ਨੇ ਦੁਕਾਨ ਦੇ ਅੰਦਰੋਂ ਨਿਕਲ ਰਹੀਆਂ ਅੱਗ ਦੀਆਂ ਲਪਟਾਂ ਤੇ ਕੜੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਦੁਕਾਨ ਦੀ, ਤਾਂ ਆਟੋ ਰਿਪੇਅਰ ਦੀ ਦੁਕਾਨ ਹੋਣ ਦੇ ਕਾਰਨ ਅੰਦਰ ਪਏ ਤੇਲ ਨੂੰ ਵੀ ਅੱਗ ਲੱਗ ਗਈ, ਜਿਸ ਤੇ ਬੜੀ ਹੀ ਮੁਸ਼ਕਿਲ ਦੇ ਨਾਲ ਕਾਬੂ ਪਾਇਆ ਗਿਆ ਤੇ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਚੱਲ ਸਕਿਆ, ਪਰ ਕਰੀਬ 5 ਲੱਖ ਦਾ ਨੁਕਸਾਨ ਜਿਹੜਾ ਹੈ ਉਹ ਦੁਕਾਨਦਾਰ ਵੱਲੋਂ ਦੱਸਿਆ ਜਾ ਰਿਹਾ ਹੈ। ਤੇ ਇਸ ਬਾਰੇ ਵਧੇਰੀ ਜਾਣਕਾਰੀ ਜਿਹੜੀ ਹੈ ਉਹ ਦਿੰਦੇ ਹੋਏ ਦੁਕਾਨਦਾਰ ਨੇ ਦੱਸਿਆ ਹੈ ਕਿ ਉਹ ਆਪਣੀ ਦੁਕਾਨ ਬੀਤੀ ਰਾਤ ਬੰਦ ਕਰਕੇ ਚਲਾ ਗਿਆ ਸੀ ਅਤੇ ਇਸ ਤੋਂ ਬਾਅਦ ਉਸ ਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਉਸ ਦੀ ਦੁਕਾਨ ਨੂੰ ਅੱਗ ਲੱਗ ਚੁੱਕੀ ਹੈ ਤੇ ਜਦ ਮੌਕੇ ਤੇ ਪਹੁੰਚਿਆ ਤਾਂ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਸੀ। ਉੱਥੇ ਹੀ ਮੌਕੇ ਤੇ ਪਹੁੰਚੇ ਦਮਕਲ ਵਿਭਾਗ ਦੇ ਕਰਮਚਾਰੀਆਂ ਨੇ ਅੱਗ ਤੇ ਕਾਬੂ ਪਾਇਆ ਤੇ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਚੱਲ ਸਕਿਆ। ਹੋਰ ਜਾਣਕਾਰੀ ਇਕੱਤਰਿਤ ਕਰਾਂਗੇ ਅਸੀਂ ਬਲਬੀਰ ਸਿੰਘ, ਜੋ ਕਿ ਦੁਕਾਨਦਾਰ ਨੇ।
ਮੇਰਾ ਨਾਮ ਬਲਬੀਰ ਸਿੰਘ ਜੀ। ਸਰ, ਘਰ ਗਿਆ ਸੀ ਤੇ ਮੈਨੂੰ ਅੱਧੇ ਪੌਣੇ ਘੰਟੇ ਬਾਅਦ ਹੀ ਫੋਨ ਆਉਣ ਪਿਆ ਕਿ ਅੰਦਰ ਧੂੰਆਂ ਨਿਕਲਿਆ ਕਰਦਾ ਜੀ। ਮੈਂ ਫਟਾਫਟ ਦੌੜ ਕੇ ਘਰ ਹੀ ਆ ਗਿਆ। ਇਸ ਤਰ੍ਹਾਂ ਹੀ ਕੱਪੜੇ ਵੀ ਨਹੀਂ ਪੂਰੇ ਪਾ ਸਕਿਆ, ਮੈਂ ਤੇ ਦੌੜ ਕੇ ਆ ਗਿਆ। ਦੇਖਿਆ ਤੇ ਇੱਥੇ ਅੱਗੇ ਫਾਇਰ ਬ੍ਰਿਗੇਡ ਲੱਗੀ ਹੋਈ ਸੀ ਆਪਣੀ ਕਾਰਵਾਈ ਕਰਨੀ। ਸਾਡੇ ਆਉਣ ਤੋਂ ਪਹਿਲਾਂ ਹੀ ਕਾਰਵਾਈ ਹੋ ਰਹੀ ਸੀ। ਲੱਗਿਆ ਮੇਰਾ ਖਿਆਲ 4-5 ਲੱਖ ਦਾ ਹੋਣਾ ਆਈਡੀਆ ਜੀ। ਪ੍ਰਸ਼ਾਸਨ ਦੇ ਕੋਈ ਕੀ ਕਹਿਣਾ, ਜੇ ਕੋਈ ਹੈਲਪ ਹੋ ਜਾਏਗੀ ਤਾਂ ਠੀਕ ਹੈ, ਨਹੀਂ ਤਾਂ ਕੋਈ ਗੱਲ ਨਹੀਂ, ਫਿਰ ਕੀ ਕਰਨਾ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੇ ਮਾਡਲ ਟਾਊਨ ਮੁਹੱਲੇ ਵਿਖੇ ਬੀਤੀ ਰਾਤ ਉਸ ਵੇਲੇ ਅਫਰਾ ਤਫਰੀ ਮਚ ਗਈ, ਜਦੋਂ ਇੱਕ ਦੁਕਾਨ ਦੇ ਅੰਦਰੋਂ ਸਥਾਨਕ ਲੋਕਾਂ ਨੇ ਧੂੰਆਂ ਨਿਕਲਦਾ ਹੋਇਆ ਦੇਖਿਆ, ਜਿਸ ਦੀ ਜਾਣਕਾਰੀ ਦੁਕਾਨ ਦੇ ਮਾਲਕ ਨੂੰ ਵੀ ਦੇ ਦਿੱਤੀ ਗਈ ਤੇ ਉੱਥੇ ਹੀ ਫਾਇਰ ਬ੍ਰਿਗੇਡ ਨੂੰ ਵੀ ਇਸ ਬਾਰੇ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਦਮਕਲ ਵਿਭਾਗ ਦੇ ਕਰਮਚਾਰੀਆਂ ਨੇ ਦੁਕਾਨ ਦੇ ਅੰਦਰੋਂ ਨਿਕਲ ਰਹੀਆਂ ਅੱਗ ਦੀਆਂ ਲਪਟਾਂ ਤੇ ਕੜੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਦੁਕਾਨ ਦੀ, ਤਾਂ ਆਟੋ ਰਿਪੇਅਰ ਦੀ ਦੁਕਾਨ ਹੋਣ ਦੇ ਕਾਰਨ ਅੰਦਰ ਪਏ ਤੇਲ ਨੂੰ ਵੀ ਅੱਗ ਲੱਗ ਗਈ, ਜਿਸ ਤੇ ਬੜੀ ਹੀ ਮੁਸ਼ਕਿਲ ਦੇ ਨਾਲ ਕਾਬੂ ਪਾਇਆ ਗਿਆ ਤੇ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਚੱਲ ਸਕਿਆ, ਪਰ ਕਰੀਬ 5 ਲੱਖ ਦਾ ਨੁਕਸਾਨ ਜਿਹੜਾ ਹੈ ਉਹ ਦੁਕਾਨਦਾਰ ਵੱਲੋਂ ਦੱਸਿਆ ਜਾ ਰਿਹਾ ਹੈ। ਤੇ ਇਸ ਬਾਰੇ ਵਧੇਰੀ ਜਾਣਕਾਰੀ ਜਿਹੜੀ ਹੈ ਉਹ ਦਿੰਦੇ ਹੋਏ ਦੁਕਾਨਦਾਰ ਨੇ ਦੱਸਿਆ ਹੈ ਕਿ ਉਹ ਆਪਣੀ ਦੁਕਾਨ ਬੀਤੀ ਰਾਤ ਬੰਦ ਕਰਕੇ ਚਲਾ ਗਿਆ ਸੀ ਅਤੇ ਇਸ ਤੋਂ ਬਾਅਦ ਉਸ ਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਉਸ ਦੀ ਦੁਕਾਨ ਨੂੰ ਅੱਗ ਲੱਗ ਚੁੱਕੀ ਹੈ ਤੇ ਜਦ ਮੌਕੇ ਤੇ ਪਹੁੰਚਿਆ ਤਾਂ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਸੀ। ਉੱਥੇ ਹੀ ਮੌਕੇ ਤੇ ਪਹੁੰਚੇ ਦਮਕਲ ਵਿਭਾਗ ਦੇ ਕਰਮਚਾਰੀਆਂ ਨੇ ਅੱਗ ਤੇ ਕਾਬੂ ਪਾਇਆ ਤੇ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਚੱਲ ਸਕਿਆ। ਹੋਰ ਜਾਣਕਾਰੀ ਇਕੱਤਰਿਤ ਕਰਾਂਗੇ ਅਸੀਂ ਬਲਬੀਰ ਸਿੰਘ, ਜੋ ਕਿ ਦੁਕਾਨਦਾਰ ਨੇ।
ਮੇਰਾ ਨਾਮ ਬਲਬੀਰ ਸਿੰਘ ਜੀ। ਸਰ, ਘਰ ਗਿਆ ਸੀ ਤੇ ਮੈਨੂੰ ਅੱਧੇ ਪੌਣੇ ਘੰਟੇ ਬਾਅਦ ਹੀ ਫੋਨ ਆਉਣ ਪਿਆ ਕਿ ਅੰਦਰ ਧੂੰਆਂ ਨਿਕਲਿਆ ਕਰਦਾ ਜੀ। ਮੈਂ ਫਟਾਫਟ ਦੌੜ ਕੇ ਘਰ ਹੀ ਆ ਗਿਆ। ਇਸ ਤਰ੍ਹਾਂ ਹੀ ਕੱਪੜੇ ਵੀ ਨਹੀਂ ਪੂਰੇ ਪਾ ਸਕਿਆ, ਮੈਂ ਤੇ ਦੌੜ ਕੇ ਆ ਗਿਆ। ਦੇਖਿਆ ਤੇ ਇੱਥੇ ਅੱਗੇ ਫਾਇਰ ਬ੍ਰਿਗੇਡ ਲੱਗੀ ਹੋਈ ਸੀ ਆਪਣੀ ਕਾਰਵਾਈ ਕਰਨੀ। ਸਾਡੇ ਆਉਣ ਤੋਂ ਪਹਿਲਾਂ ਹੀ ਕਾਰਵਾਈ ਹੋ ਰਹੀ ਸੀ। ਲੱਗਿਆ ਮੇਰਾ ਖਿਆਲ 4-5 ਲੱਖ ਦਾ ਹੋਣਾ ਆਈਡੀਆ ਜੀ। ਪ੍ਰਸ਼ਾਸਨ ਦੇ ਕੋਈ ਕੀ ਕਹਿਣਾ, ਜੇ ਕੋਈ ਹੈਲਪ ਹੋ ਜਾਏਗੀ ਤਾਂ ਠੀਕ ਹੈ, ਨਹੀਂ ਤਾਂ ਕੋਈ ਗੱਲ ਨਹੀਂ, ਫਿਰ ਕੀ ਕਰਨਾ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।